ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾ ਰਹੇ ਹਾਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਢਿੱਲਵਾਂ, ਜਿੱਥੇ ਤੁਹਾਨੂੰ ਪਤਾ ਹੀ ਹੈ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਨੇ। ਤੁਹਾਨੂੰ ਮੈਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਢਿੱਲਵਾਂ ਬਰਨਾਲਾ ਦੇ ਦਰਸ਼ਨ ਕਰਵਾਵਾਂਗਾ। ਉਸ ਤੋਂ ਪਹਿਲਾਂ ਇਸ ਗੁਰੂ ਘਰ ਦੇ ਰਿਸੀਵਰ ਭਾਈ ਕੁਲਦੀਪ ਸਿੰਘ ਜੀ ਖਾਲਸਾ ਨਾਲ ਇਸ ਗੁਰੂ ਘਰ ਦੀ ਜੋ ਵੀ ਇਤਿਹਾਸ ਹੈ ਗੁਰੂ ਘਰ ਦਾ, ਉਸ ਦੇ ਸੰਬੰਧ ਦੇ ਵਿੱਚ ਉਹਨਾਂ ਤੋਂ ਜਾਣਕਾਰੀ ਲਵਾਂਗੇ। ਉਹਨਾਂ ਦਾ ਕੀ ਕਹਿਣਾ ਹੈ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਸਾਹਿਬ ਢਿੱਲਵਾਂ ਪਿੰਡ ਦੇ ਵਿੱਚ ਕਦੋਂ ਆਏ ਸੀ, ਤੁਹਾਡੀ ਉਹਨਾਂ ਨਾਲ ਸਾਰੀ ਗੱਲਬਾਤ ਕਰਵਾਵਾਂਗੇ। ਆਓ ਚੱਲਦੇ ਹਾਂ। ਹਾਂਜੀ ਸਰਦਾਰ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਪਾਤਸ਼ਾਹੀ ਨੌਵਾਂ ਢਿੱਲਵਾਂ ਦੇ ਇਤਿਹਾਸ ਬਾਰੇ ਸਾਡੀਆਂ ਸੰਗਤਾਂ ਨੂੰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਕਮੇਟੀ ਵੱਲੋਂ ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਅਸੀਂ ਵੀ ਗੁਰੂ ਸਾਹਿਬ ਨੂੰ ਨਤਮਸਤਕ ਹੁੰਦੇ ਹਾਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਢਿੱਲਵਾਂ ਵਿਖੇ ਗੁਰੂ ਸਾਹਿਬ ਜਦੋਂ ਮਾਲਵੇ ਦੀ ਪਹਿਲੀ ਫੇਰੀ ਤੇ ਆਏ, ਉਸ ਦੌਰਾਨ ਹੀ ਗੁਰੂ ਸਾਹਿਬ ਪਿੰਡ ਢਿੱਲਵਾਂ ਵਿਖੇ ਪਹੁੰਚੇ, ਇੱਥੇ ਡੇਰੇ ਲਾਏ। ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੇ ਹੋਏ ਢਿੱਲਵਾਂ ਨਗਰ ਦੇ ਵਿੱਚ ਆਪਣੇ ਅਨਮੋਲ ਚਰਨ ਪਾਏ ਸਤਿਗੁਰਾਂ ਨੇ। ਗੁਰੂ ਸਾਹਿਬ ਨੇ ਚਾਰ ਕੇਂਦਰ ਸਥਾਨ ਬਣਾਏ ਸੀ, ਜਿਹੜਾ ਕਿ ਪਹਿਲਾ ਸੀ ਬਹਾਦਰਗੜ੍ਹ ਪਟਿਆਲੇ ਦੇ ਵਿੱਚ, ਦੂਸਰਾ ਸੀ ਧਮਧਾਨ ਸਾਹਿਬ ਜੀਂਦ ਦੇ ਵਿੱਚ, ਤੀਸਰਾ ਢਿੱਲਵਾਂ, ਚੌਥਾ ਦਮਦਮਾ ਸਾਹਿਬ। ਢਿੱਲਵਾਂ ਨਗਰ ਦੇ ਵਿੱਚੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰੂ ਸਾਹਿਬ ਪ੍ਰਚਾਰ ਵਾਸਤੇ ਜਾਂਦੇ ਰਹੇ ਨੇ ਆਸੇ-ਪਾਸੇ ਪਿੰਡਾਂ ਦੇ ਵਿੱਚ। ਇੱਥੇ ਪਾਣੀ ਦੀ ਕਮੀ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਨੇ ਖੂਹ ਲਵਾਏ। ਦੁੱਧ ਦੀ ਕਮੀ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਨੇ ਗਊਆਂ ਦਾਨ ਕੀਤੀਆਂ। ਸੂਰਜ ਗ੍ਰਹਿਣ ਦਾ ਭਰਮ ਸੀਗਾ ਜੋ ਲੋਕਾਂ ਦੇ ਵਿੱਚ, ਗੁਰੂ ਸਾਹਿਬ ਨੇ ਇੱਥੇ ਉਹ ਵੀ ਤੋੜਿਆ। ਬਾਕੀ ਗੁਰੂ ਸਾਹਿਬ ਦੇ ਆਮਦਨ 2 ਮਾਘ ਨੂੰ ਗੁਰੂ ਸਾਹਿਬ ਇੱਥੇ ਆਏ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਮਾਗਮ ਕਰਵਾਏ ਜਾਂਦੇ ਨੇ। ਵਿਸਾਖੀ ਦਾ ਦਿਹਾੜਾ ਵੀ ਇੱਥੇ ਢਿੱਲਵਾਂ ਵਿਖੇ ਪੂਰਾ ਮਨਾਇਆ ਜਾਂਦਾ ਹੈਗਾ ਚੜ੍ਹਦੀ ਕਲਾ ਨਾਲ।
ਮੱਸਿਆ ਸੰਗਰਾਂਦ ਹਰੇਕ ਮਹੀਨੇ ਉਹ ਵੀ ਮਨਾਈ ਜਾਂਦੀ ਹੈ। ਜਿਹੜਾ ਇੱਥੋਂ ਦਾ ਪ੍ਰਬੰਧ ਹੈ, ਉਹ ਸਮੂਹ ਪ੍ਰਬੰਧ ਮਾਣਯੋਗ ਅਦਾਲਤ ਸਿੱਖ ਗੁਰਦੁਆਰਾ ਜੁਡੀਸ਼ੀਅਲ ਬੰਨਿਓ ਚਲਾਇਆ ਜਾਂਦਾ ਹੈਗਾ। ਸੰਗਤਾਂ ਡੇਲੀ ਇੱਥੇ ਬਹੁਤ ਨਤਮਸਤਕ ਹੁੰਦੀਆਂ ਨੇਗੀਆਂ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਮਨੋਕਾਮਨਾ ਪੂਰੀਆਂ ਕਰਦੇ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਇੱਥੇ ਜੇ ਫਿਰ ਕਰ ਲਿਓ।
ਹਾਂਜੀ ਸਰ, ਨੌਵੀਂ ਪਾਤਸ਼ਾਹੀ ਗੁਰਦੁਆਰਾ ਢਿੱਲਵਾਂ ਦੇ ਇਤਿਹਾਸ ਬਾਰੇ ਅਤੇ ਇੱਥੇ ਕੀ ਕੀ ਸਮਾਗਮ ਹੁੰਦੇ ਨੇ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਇਹਨਾਂ ਦਾ ਸ਼ਹੀਦੀ ਸਮਾਗਮ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਪਿੰਡ ਢਿੱਲਵਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੇ ਇੱਥੇ ਵਿਸਾਖੀ ਬਹੁਤ ਹੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ। ਨਗਰ ਕੀਰਤਨ ਜੋ ਕਿ ਗੁਰੂ ਮਹਾਰਾਜ ਦੇ ਆਗਮਨ ਪੁਰਬ 'ਤੇ ਮਨਾਇਆ ਜਾਂਦਾ ਹੈ, ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ। ਸਾਡੇ ਇੱਥੇ ਜੀ ਚੁਪਹਿਰਾ ਸਾਹਿਬ ਹੈ ਜੋ ਉਹ ਵੀ ਮਨਾਇਆ ਜਾਂਦਾ ਹੈ। ਸੰਗਤਾਂ ਦੀਆਂ ਜੋ ਮਨੋਕਾਮਨਾਵਾਂ ਨੇ ਬਹੁਤ ਹੀ ਪੂਰੀਆਂ ਹੁੰਦੀਆਂ ਹਨ। ਤਾਂ ਸਾਰੀਆਂ ਸੰਗਤਾਂ ਨੇ ਇੱਥੇ ਜੇ ਆਪਣਾ ਕੱਲ੍ਹ ਨੂੰ ਜੋ ਕਿ ਓਬਰਾਏ ਸਾਹਿਬ ਨੇ ਉਹਨਾਂ ਦੇ ਵੱਲੋਂ ਲੈਬੋਰਟਰੀ ਗੁਰਦੁਆਰਾ ਸਾਹਿਬ ਵਿਖੇ ਖੋਲ੍ਹੀ ਜਾਣੀ ਹੈ, ਜਿਸ ਦਾ ਸਵੇਰੇ ਉਦਘਾਟਨ ਕੀਤਾ ਜਾਣਾ ਹੈ। ਤਾਂ ਅਸੀਂ ਓਬਰਾਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।